ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਤਾਰ ਸਿੰਘ ਸਹੋਤਾ, ਜ਼ਮੀਨ ਅਧਿਕਾਰ ਸੰਘਰਸ਼ ਮੋਰਚਾ ਪੰਜਾਬ ਪ੍ਰਧਾਨ। ਅੱਜ ਅਸੀਂ ਪਿੰਡ ਚੰਦ ਭਾਨ ਵਿਖੇ ਸਰਪੰਚ ਜੋ ਸਾਡੀ ਭੈਣ ਆ ਬੀਬੀ ਅਮਨਦੀਪ ਕੌਰ, ਉਹਨਾਂ ਕੋਲੇ ਅਸੀਂ ਖਬਰਸਾਰ ਲੈਣ ਵਾਸਤੇ ਇੱਥੇ ਪਹੁੰਚੇ ਹਾਂ, ਕਿਉਂਕਿ 5 ਫਰਵਰੀ ਨੂੰ ਜੋ ਇੱਕ ਦਰਦਨਾਕ ਇਨਸੀਡੈਂਟ ਪਿੰਡ ਚੰਦ ਭਾਨ ਜ਼ਿਲ੍ਹਾ ਫ਼ਰੀਦਕੋਟ ਵਿੱਚ ਹੋਇਆ ਸੀ ਔਰ ਉਸ ਇਨਸੀਡੈਂਟ ਤੋਂ ਬਾਅਦ ਬੜਾ ਕੁਝ ਵਧਿਆ ਘਟਿਆ ਔਰ ਸਾਡੇ ਬਹੁਤ ਸਾਰੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਬੀਬੀਆਂ ਨੂੰ ਜੇਲ੍ਹਾਂ ਵੀ ਜਾਣਾ ਪਿਆ। ਔਰ ਬਦਲੇ 'ਚ ਇਹ ਸਾਡੀ ਜਿਹੜੀ ਸਰਪੰਚ ਆ ਬੀਬੀ ਅਮਨਦੀਪ ਕੌਰ, ਇਹ ਐਸਸੀ ਰਿਜ਼ਰਵ ਸੀਟ ਤੇ ਵੋਟਾਂ ਨਾਲ ਜਿੱਤੀ ਹੋਈ ਸਰਪੰਚ ਹੈ। ਔਰ ਪਿੰਡ ਦੇ ਉਹਨਾਂ ਅਮੀਰ ਲੋਕਾਂ ਨੇ, ਧਾੜਵੀ ਲੋਕਾਂ ਨੇ ਇਹ ਧਾਰਿਆ ਸੀ ਕਿ ਇੱਥੇ ਜਿਹੜੀ ਸਰਪੰਚੀ ਹੈ ਅਸੀਂ ਸ਼ਡਿਊਲਡ ਕਾਸਟਾਂ ਦੇ ਲੋਕਾਂ ਤੋਂ ਨਹੀਂ ਕਰਨ ਦੇਣੀ, ਅਸੀਂ ਖੁਦ ਕਰਾਂਗੇ। ਸੋ ਜਿਹੜਾ ਨਾਲੀ ਦਾ ਮਸਲਾ ਸੀ ਉਹ ਕੋਈ ਐਡਾ ਮਸਲਾ ਨਹੀਂ ਸੀ, ਕਿਉਂਕਿ ਸਾਡਾ ਜਿਹੜਾ ਹਲਕੇ ਦਾ ਐਮਐਲਏ ਹੈ, ਸਾਡਾ ਹਲਕੇ ਦਾ ਐਮਐਲਏ, ਐਸਐਚਓ ਜੈਤੋ ਔਰ ਇੱਥੋਂ ਦੇ ਧਾੜਵੀ ਲੋਕ ਆ, ਇਹ ਜਿਹੜਾ ਬੀਬੀ ਦਾ ਹਸਬੈਂਡ ਕੁਲਦੀਪ ਸਿੰਘ ਹੈ ਜੋ ਕਿ ਪੱਤਰਕਾਰ ਹੈ, ਔਰ ਐਮਐਲਏ ਚਾਹੁੰਦਾ ਸੀ ਕਿ ਇਹ ਜੋ ਗ੍ਰਾਂਟਾਂ ਆਉਂਦੀਆਂ ਉਹ ਮੇਰੇ ਪੁੱਛੇ ਤੋਂ ਬਿਨਾਂ ਨਾ ਵਰਤੀਆਂ ਜਾਣ। ਸੋ ਅਸੀਂ ਅੱਜ ਦੇਸ਼ ਆਜ਼ਾਦ ਹੋਏ ਨੂੰ 78 ਸਾਲ ਹੋ ਗਏ ਹੈ ਔਰ ਸਾਡਾ ਜਿਹੜਾ ਸ਼ਡਿਊਲਡ ਕਾਸਟ ਤਬਕਾ ਹੈ ਇਹ ਵੀ ਬਹੁਤ ਸਾਰਾ ਪੜ੍ਹ ਲਿਖ ਗਿਆ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਸੰਵਿਧਾਨ ਅਨੁਸਾਰ ਸਾਨੂੰ ਇਹ ਕਾਨੂੰਨਨ ਅਧਿਕਾਰ ਹੈ ਪਿੰਡਾਂ 'ਚ ਪੰਚਾਇਤੀ ਕਰਨ ਦਾ, ਐਮਐਲਏ ਬਣਨ ਦਾ, ਐਮਪੀ ਬਣਨ ਦਾ, ਸਰਕਾਰੀ ਨੌਕਰੀਆਂ ਵਿੱਚ ਤੇ ਜਾਂ ਸਰਕਾਰੀ ਸਹੂਲਤਾਂ ਪ੍ਰਾਪਤ ਕਰਨ ਦਾ। ਸੋ ਅਸੀਂ ਅੱਜ ਪਿੰਡ ਚੰਦ ਭਾਨ ਵਿਖੇ ਇੱਥੇ ਪਹੁੰਚੇ ਹਾਂ ਔਰ ਮੈਂ ਪੰਜਾਬ ਦੇ ਸਾਰੇ ਲੋਕਾਂ ਨੂੰ, ਸਾਡੇ ਲਗਭਗ 13,000 ਪਿੰਡ ਹੈ ਔਰ ਉਹਨਾਂ ਵਿੱਚ ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਰਿਜ਼ਰਵ ਸੀਟਾਂ ਹੈ ਔਰ ਉਹਨਾਂ ਰਿਜ਼ਰਵ ਸਰਪੰਚੀਆਂ ਤੇ ਅਕਸਰ ਹੀ ਦੂਜੇ ਚੌਥੇ ਦਿਨ ਕੋਈ ਨਾ ਕੋਈ ਘਟਨਾ ਵਾਪਰਦੀ ਹੈ ਕਿ ਉੱਥੇ ਖਾਸ ਕਰਕੇ ਜਿੱਥੇ ਔਰਤ ਸਾਡੀ ਭੈਣ ਹੈ, ਕੋਈ ਸਰਪੰਚ ਹੈ, ਉਹਨੂੰ ਹਟਾ ਕੇ ਉੱਥੇ ਪ੍ਰਬੰਧਕ ਲਾਇਆ ਜਾਵੇ। ਸੋ ਅਸੀਂ ਇਹਦੀ ਘੋਰ ਨਿੰਦਿਆ ਕਰਦੇ ਹਾਂ। ਔਰ ਹੁਣ ਵੀ ਜਿਹੜੀ ਪਿਛਲੇ ਹਫ਼ਤੇ ਇਸ ਪਿੰਡ ਦੇ ਵਿੱਚ ਕੁਝ ਲੋਕਾਂ ਨੇ ਹਵਾ ਉਡਾਈ ਹੈ ਕਿ ਅਸੀਂ ਚੰਦ ਭਾਨ ਦੇ ਵਿੱਚ ਜੇ ਪ੍ਰਬੰਧਕ ਲਵਾ ਲਾਂਗੇ। ਇਹ ਕੋਈ ਸੌਖਾ ਕੰਮ ਨਹੀਂ ਹੈ। ਅਸੀਂ ਇਸ ਸੰਬੰਧ ਦੇ ਵਿੱਚ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਵੀ ਮਿਲੇ ਆ, ਡੀਡੀਪੀਓ ਨੂੰ ਵੀ ਮਿਲੇ ਆ, ਕਿਉਂਕਿ ਇਹ ਇੱਕ ਕਾਨੂੰਨਨ ਅਧਿਕਾਰ ਹੈ। ਔਰ ਜਾਂ ਤਾਂ ਕੋਈ ਇਸ ਬੀਬੀ ਤੇ ਕੋਈ ਬਹੁਤ ਮਹਾਂਦੋਸ਼ ਲੱਗਾ ਹੋਵੇ ਕਿ ਇਹ ਸਰਪੰਚੀ ਦੇ ਵਿੱਚ ਕੁਤਾਹੀ ਕਰਦੀ ਹੈ, ਫਿਰ ਤਾਂ ਅਸੀਂ ਮੰਨੀਏ। ਪਰ ਅੱਜ ਜਿਹੜਾ ਸਾਡੀ ਕੌਮ ਤੇ ਸਾਡੇ ਸ਼ਡਿਊਲਡ ਕਾਸਟ ਲੋਕਾਂ ਤੇ ਇਹ ਧੱਕਾ ਹੋ ਰਿਹਾ ਹੈ, ਮੈਂ ਪੰਜਾਬ ਦੇ ਵਿੱਚ ਕਿਹੜੀ ਕਿਹੜੀ ਘਟਨਾ ਦੱਸਾਂ ਕਿ ਜੇ ਕਿਤੇ ਪੰਚਾਇਤੀ ਜ਼ਮੀਨਾਂ ਦਾ ਵੀ ਮਸਲਾ ਆਉਂਦਾ ਹੈ, ਪਿੰਡ ਬਠੋਈ ਪਟਿਆਲਾ ਦੇ ਵਿੱਚ ਸਾਡੇ ਸ਼ਡਿਊਲਡ ਕਾਸਟ ਲੋਕਾਂ ਨੇ ਬੀਡੀਓ ਦਫ਼ਤਰ ਦੇ ਵਿੱਚ ਜਿਹੜਾ ਬੋਲੀ ਦਿੱਤੀ ਔਰ ਬੋਲੀ ਦੇ ਕੇ ਆ ਗਿਆ। ਸੋ ਇਹ ਘਟਨਾਵਾਂ ਦਿਨ ਬ ਦਿਨ ਵੱਧਦੀਆਂ ਜਾਂਦੀਆਂ। ਅਸੀਂ ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਕੰਮ ਨੂੰ ਠੱਲ੍ਹ ਪਾਈ ਜਾਵੇ ਤੇ ਇਹ ਨਾ ਹੋਵੇ ਕਿ ਜੇ ਤੁਸੀਂ ਪਿੰਡ ਚੰਦ ਭਾਨ ਜ਼ਿਲ੍ਹਾ ਫਰੀਦਕੋਟ ਦੇ ਵਿੱਚ ਕੋਈ ਅਧਿਕਾਰਤ ਸਰਪੰਚ ਤੁਸੀਂ ਲਗਾਤਾ, ਤਾਂ ਇੱਥੇ ਚੰਦ ਭਾਨ ਦੇ ਵਿੱਚ ਜੋ 5 ਫਰਵਰੀ ਨੂੰ ਘਟਨਾ ਹੋਈ ਸੀ, ਉਹਦੇ ਜ਼ਖਮ ਦੁਬਾਰਾ ਆਲੇ ਹੋ ਜਾਣਗੇ। ਇਹਦੇ ਜ਼ਿੰਮੇਵਾਰ ਜਿਹੜਾ ਸਾਡਾ ਡਿਪਟੀ ਕਮਿਸ਼ਨਰ ਫਰੀਦਕੋਟ ਹੋਊਗਾ, ਸਾਡਾ ਹਲਕੇ ਦਾ ਐਮਐਲਏ ਹੋਊਗਾ ਤੇ ਪੰਜਾਬ ਸਰਕਾਰ ਇਹਦੀ ਜ਼ਿੰਮੇਵਾਰ ਹੋਊਗੀ ਜੇ ਕੋਈ ਮੰਦਭਾਗੀ ਘਟਨਾ ਵਾਪਰਦੀ ਹੈ।